ਸਾਡੀ ਖੇਡ ਕਬੱਡੀ ਦਾ ਕਹਿੰਦੇ ਬਦਲੀ ਕਬੱਡੀ ਦਾ ਸਟਾਰ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਇਹ ਵੀ ਮਾਣ ਵਾਲੀ ਗੱਲ ਹੈ, ਕਹਿੰਦੇ ਮੁੰਡੇ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ।
ਆ ਕਰਾ ਕੇ ਆਓ ਯਾਰ, ਬੰਦ ਬਹੁਤ ਨਹੀਂ ਹੁੰਦਾ ਮਾੜਾ ਜਿਹਾ, ਨਹੀਂ ਆਪਣਾ ਕੰਮ ਦੋ ਪ੍ਰਬੰਧਕ ਬੰਦ।
ਰਸਦੀਪ ਨੱਤ ਵੱਲੋਂ ਹਸਨ ਨੱਤ ਤੇ ਗਿਆਨੀ ਜਵੰਦਾ ਜਿੰਨੇ ਪੁਆਇੰਟ ਲੈਂਦੇ ਆ ਓਨੇ 100 100 ਦੇ ਹੋਣਗੇ ਜੀ। ਲੈ ਵੀ ਜਵੰਦਿਆ, ਇੱਕ ਵਾਰੀ ਜਵੰਦੇ ਦੇ ਨਾਂ ਤੇ ਤਾੜੀਆਂ ਮਾਰ ਦੇ ਯਾਰ। ਸੋ ਆ ਜਵੰਦਾ ਮੇਰੇ ਵੀਰੋ ਰਾਮਪੁਰੇ ਵਾਲਾ। ਇੱਕ ਮੇਰੀ ਬੇਨਤੀ ਹੈ ਬਾਈ ਜੀ, 70 ਦੀ ਕੋਈ ਵੀ ਟੀਮ ਐਂਟਰੀ ਵਾਪਸ ਕਰਾਉਣ ਦੇ ਲਈ ਜਾਂ ਕਿਰਾਏ ਦੇ ਲਈ ਨਾ ਆਵੇ, ਹੱਥ ਬੰਨ੍ਹ ਕੇ ਬੇਨਤੀ ਹੈ। ਲੈ ਵੀ ਮੈਂ ਕਿਹਾ ਕਰੋ ਗੱਲ।
ਇਹ ਇੱਕ ਪਾਸੇ ਸਰਦਾਰ ਤੇ ਦੂਸਰੇ ਬੰਨੇ ਭੂੰਦੜ ਪਿੰਡ ਵਾਲਾ ਜੋਸਨ ਭਰ ਗਿਆ ਬਗਲਾ ਕਰਵਾਉਂਦਾ, ਬੱਲੇ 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 ਬੱਲੇ, ਆਓ ਬੱਜਾ ਹੋਇਆ ਸਵਾਰਾ। ਖੇਡ ਕਬੱਡੀ ਮੇਰੇ ਪੰਜਾਬੀ ਵੀਰੋ, ਆਓ ਸਾਹਮਣੇ ਭੂੰਦੜ ਵਾਲਾ ਕਹਿੰਦੇ ਜਸਨ, ਜੱਗੀ ਦੇ ਪਿੰਡ ਦਾ, ਕਹਿੰਦੇ ਬੱਬੂ ਦੇ ਪਿੰਡ ਦਾ, ਅਮਨ ਦੇ ਪਿੰਡ ਦਾ ਤੇ ਸਾਡਾ ਜ਼ਿੰਦਗੀ ਦਾ ਪਿਆਰਾ ਵੀਰ ਹੈ। ਨਾਲ ਭੂੰਦੜ ਵਾਲਾ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਆਓ ਨੌਜਵਾਨ ਕਹਿੰਦੇ ਜਸਨ ਨੇ ਜੱਫਾ ਲਾਇਆ ਹੈ। ਆਹ ਹੈ ਕਹਿੰਦੇ ਸ਼ੇਰੋਂ ਪਿੰਡ ਦਾ ਸਿਮਰਾ ਮੇਰੇ ਵੀਰੋ, ਨੰਬਰ ਜਿਹੜਾ ਮੇਵਾ ਜੀ ਆਪਣੀ ਟੀਮ ਦੇ ਲਈ ਜੋੜਨ ਵਿੱਚ ਕਾਮਯਾਬ ਹੁੰਦਾ ਹੈ। ਚੱਕੋ ਮਾਈਕ, ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਖੇਡ ਮੈਦਾਨ ਵਿੱਚ ਵਾਧਾ ਹੈ।
ਲਓ ਰਾਜਾ, ਪਹਿਲਾਂ ਜਵੰਦੇ ਨੇ ਕਬੱਡੀ ਪਾਈ ਹੈ ਤੇ ਜੱਸ ਭੂੰਦੜ ਵਾਲੇ ਨੇ ਜਸਨ ਨੇ ਜੱਫਾ ਲਾਇਆ ਹੈ। ਹੁਣ ਰਾਮਪੁਰੇ ਵਾਲਾ ਰਾਜਾ ਕਬੱਡੀ ਪਾ ਰਿਹਾ ਹੈ। ਜਸਨ ਭੂੰਦੜ ਵਾਲਾ ਉਰਲੀ ਕਨੀ ਤੇ ਸੇਵਕ ਅੱਜ ਦੀ ਤਰੀਕ ਦਾ ਵੀ ਵਜਨੀ ਕਬੱਡੀ ਦਾ ਮੰਨਿਆ ਪ੍ਰਮੰਨਿਆ ਜਾਫੀ ਹੈ ਸੇਵਕ ਸ਼ੇਰੋਂ ਪਿੰਡ ਵਾਲਾ। ਰਣਜੀਤ ਮੱਲ ਸ਼ੇਰੋਂ ਵਾਲੇ ਦੀਆਂ ਗੱਲਾਂ ਹੁੰਦੀਆਂ, ਗੱਲਾਂ ਰਘਵੀਰ ਘਾਗੇ ਨੇ ਟਿਕਾਣੇ ਲਾਈਆਂ, ਪੱਕੇ ਵਰਗੇ ਮਹਾਨ ਖਿਡਾਰੀਆਂ ਦਾ ਪਿੰਡ ਹੈ ਮੇਰੇ ਵੀਰੋ, ਜ਼ਿਲ੍ਹੇ ਸੰਗਰੂਰ ਦਾ। ਸ਼ੇਰੋਂ ਵਾਲੇ ਮੁੰਡੇ ਆਏ ਹੈ ਕਿ ਦਾਦੇ ਪੜਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ, ਪੋਤਿਆਂ ਨੇ ਪੈਲੀਆਂ ਵਿਕਾਤੀਆਂ, ਕੁਝ ਕੁ ਲੋਕਾਂ ਨੇ ਜਹਾਜ਼ ਦੇ ਝੂਟਿਆਂ ਲਈ ਭਾਈਆਂ ਨਾਲ ਭੈਣਾਂ ਹੀ ਵਿਆਹਤੀਆਂ। ਟਲਦੇ ਨਾ ਲੋਕ ਟਾਲੇ, ਉਹ ਵੀ ਤਾਂ ਕੈਨੇਡਾ ਪਾਲੇ। ਜਿਹੜਾ ਬੰਦਾ ਕਦੇ ਸੰਗਰੂਰ ਨਹੀਂ ਗਿਆ, ਸਾਈਕਲਾਂ ਸਕੂਟਰਾਂ ਦੇ ਲੱਗੇ ਨੇ ਬਥੇਰੇ, ਪਰ ਬੰਦਿਆਂ ਦਾ ਵੀਰੇ ਇੱਥੇ ਕੋਈ ਸਟੈਂਡ ਨਹੀਂ ਰਿਹਾ। ਸਾਈਕਲਾਂ ਸਕੂਟਰਾਂ ਦੇ ਲੱਗੇ ਨੇ ਬਥੇਰੇ। ਜਿਵੇਂ ਗੁਰਮੀਤ sidhumoosewala ਕਹਿੰਦਾ ਹੁੰਦਾ ਹੈ, ਹਰ ਕੋਲੇ ਸਾਈਕਲਾਂ ਦਾ ਸਟੈਂਡ ਮਗਰ ਜਾ ਕੇ ਲਾ ਦਿੰਦਾ ਹੈ, ਪਰ ਜਵੰਦਿਆ ਤੇਰੀ ਰਾਸ਼ੀ ਅੱਜ ਮੈਨੂੰ ਮਾੜੀ ਲੱਗਦੀ ਹੈ। ਲਓ ਜਵੰਦੇ ਨੇ ਦੋ ਪਾਈਆਂ, ਦੋਵੇਂ ਜੱਫੇ ਖਾ ਗਏ।
ਉਧਰ ਹਰਜੀਤ ਔਲਖ, ਰਸਦੀਪ ਨੱਤ, ਰਾਜਵਿੰਦਰ ਸਾਡਾ ਵੀਰ ਨੱਤ, ਉਹ ਐਲਾਨ ਕਰਵਾਉਂਦੇ ਆ ਜਵੰਦੇ ਦਾ ਪੁਆਇੰਟ 500 ਦਾ ਕਰ ਦਈਏ ਬਈ। 500 ਉਧਰ ਸੀਰਾ ਸੋਹੀ 500 ਦਾ। ਲੈ ਵੀ ਜਵੰਦਿਆ, ਉਹ ਨੀਵੀਂ ਪਾ ਕੇ ਨਹੀਂ ਸਰਨਾ, ਨੀਵੀਂ ਪਾ ਕੇ ਨਹੀਂ ਸਰਨਾ। ਇਹਦੇ ਕੋਲੇ ਬਾਈ ਜੇ ਗੋਲੇ ਵਾਲੇ ਦੀ ਟੀਮ ਕੱਟਦੀ ਬਾਈ ਯਾਰ ਜਾਓ, ਕੋਈ ਗੱਲ ਨਹੀਂ।
ਇਸ ਮੈਚ ਤੋਂ ਤੁਰੰਤ ਬਾਅਦ ਬਾਬਾ ਸੁੱਧ ਕਲੱਬ ਗਿੱਲ ਕਲਾਂ ਤੇ ਬਾਬਾ ਅਤਰ ਸਿੰਘ ਜੀ ਕਲੱਬ ਇੱਧਰ ਦੀਆਂ ਟੀਮਾਂ ਗਰਾਊਂਡ ਤੇ ਆਓ ਜੀ, 1 ਨੰਬਰ ਗਰਾਊਂਡ ਤੇ।
ਪੱਪੂ।